ਅੱਜ ਦੀ ਕਹਾਣੀ ਨਾ ਇੱਕ ਬਿਜ਼ਨਸਮੈਨ ਦੀ ਹੈ। ਬਹੁਤ ਕੋਸ਼ਿਸ਼ਾਂ ਦੇ ਬਾਵਜੂਦ ਵੀ ਉਹਦਾ ਬਿਜ਼ਨਸ ਚੱਲ ਨਹੀਂ ਸੀ ਰਿਹਾ। ਬਿਜ਼ਨਸ ਡੁੱਬ ਰਿਹਾ ਸੀ, ਦੇਣਦਾਰੀਆਂ ਇੰਨੀਆਂ ਵੱਧ ਗਈਆਂ ਸੀ ਕਿ ਕੋਈ ਨਵਾਂ ਪੈਸਾ ਨਹੀਂ ਸੀ ਆ ਰਿਹਾ। ਆਲਮੋਸਟ ਬੈਂਕਰਪਟ ਹੋ ਚੁੱਕਿਆ ਸੀ। ਡਿਪਰੈਸ ਹੋਇਆ ਹੋਇਆ ਉਹ ਘਰੋਂ ਨਿਕਲ ਜਾਂਦਾ ਤੇ ਇੱਕ ਪਾਰਕ ਜਾ ਕੇ ਬੈਠ ਜਾਂਦਾ। ਸੋਚਣ ਲੱਗਦਾ ਵੀ ਇਹਨਾਂ ਮੁਸ਼ਕਲਾਂ ਤੋਂ ਛੁਟਕਾਰੇ ਦਾ ਇੱਕ ਹੀ ਹੱਲ ਹੈ, ਖੁਦਕੁਸ਼ੀ। ਤੇ ਅੱਜ ਮੈਂ ਖੁਦਕੁਸ਼ੀ ਕਰਕੇ ਸਾਰੀ ਕਹਾਣੀ ਖਤਮ ਕਰ ਦੂੰਗਾ। ਇੰਨੀ ਦੇਰ ਨੂੰ ਇੱਕ ਬਜ਼ੁਰਗ ਬੰਦਾ ਉਹਦੇ ਕੋਲੇ ਆਉਂਦਾ, ਉਹਨੂੰ ਪੁੱਛਦਾ ਵੀ ਤੂੰ ਪਰੇਸ਼ਾਨ ਲੱਗਦਾ, ਤੂੰ ਮੇਰੇ ਨਾਲ ਕਹਿੰਦਾ ਆਪਦੀ ਗੱਲ ਸ਼ੇਅਰ ਕਰ ਸਕਦਾ, ਹੋ ਸਕਦਾ ਮੈਂ ਤੇਰੀ ਹੈਲਪ ਕਰ ਸਕਾਂ। ਇਹ ਬਿਜ਼ਨਸਮੈਨ ਇੰਨਾ ਟੁੱਟ ਚੁੱਕਿਆ ਸੀ ਵੀ ਉੱਥੇ ਫੁੱਟ ਪਿਆ, ਅੱਖਾਂ 'ਚ ਅੱਥਰੂ ਆ ਗਏ। ਉਹਨੂੰ ਪੂਰੀ ਕਹਾਣੀ ਦੱਸਦਾ ਆਪਦੇ ਬਿਜ਼ਨਸ ਦੀ। ਇਹ ਜਿਹੜਾ ਬਜ਼ੁਰਗ ਬੰਦਾ ਸੀ ਉਹਨੂੰ ਕਹਿੰਦਾ ਵੀ ਮੈਂ ਤੇਰੀ ਹੈਲਪ ਕਰ ਸਕਦਾ। ਫਟਾਫਟ ਜੇਬ 'ਚੋਂ ਚੈੱਕ ਕੱਢਦਾ, $5 ਲੱਖ ਦਾ ਚੈੱਕ ਭਰ ਕੇ ਉਹਨੂੰ ਦੇ ਦਿੰਦਾ। ਕਹਿੰਦਾ ਇਹ 'ਤੇ ਆਪਦਾ ਨਾਂ ਲਿਖ ਲੈ ਤੇ ਇਹਨੂੰ ਕੈਸ਼ ਕਰਾ ਲੈ, ਤੇਰੀਆਂ ਮੁਸ਼ਕਲਾਂ ਹੱਲ ਹੋ ਜਾਣਗੀਆਂ। ਕਹਿ ਕੇ ਉਹ ਫਟਾਫਟ ਉੱਥੋਂ ਨਿਕਲ ਜਾਂਦਾ। ਜਦੋਂ ਇਹ ਬਿਜ਼ਨਸਮੈਨ ਚੈੱਕ ਖੋਲ੍ਹ ਕੇ ਦੇਖਦਾ ਤਾਂ ਉਹ ਬਹੁਤ ਹੀ ਹੈਰਾਨ ਹੁੰਦਾ, ਕਿਉਂਕਿ ਇਹ ਚੈੱਕ ਕਿਹਨੇ ਸਾਈਨ ਕੀਤਾ ਸੀ? ਜੌਨ ਰੌਕਫੈਲਰ ਨੇ, ਜਿਹੜਾ ਕਿ ਉਸ ਟਾਈਮ ਦਾ ਅਮਰੀਕਾ ਦਾ ਸਭ ਤੋਂ ਅਮੀਰ ਬੰਦਾ ਸੀ। ਮੁਸ਼ਕਲਾਂ ਤਾਂ ਹੱਲ ਹੋ ਗਈਆਂ ਸੀ। ਤੇ ਉਹ ਬਜ਼ੁਰਗ ਬੰਦਾ ਕਹਿੰਦਾ ਸਾਲ ਨੂੰ ਇਸੇ ਟਾਈਮ 'ਤੇ ਆ ਕੇ ਮੈਨੂੰ ਵਾਪਸ ਕਰ ਜਾਈਂ। ਤੇ ਬਿਜ਼ਨਸਮੈਨ ਕਹਿੰਦਾ ਲੈ ਵੀ ਮੋਸਟਲੀ ਤਾਂ ਮੇਰੀਆਂ ਮੁਸ਼ਕਲਾਂ ਹੁਣ ਸੋਲਵ ਹੋ ਗਈਆਂ। ਚੈੱਕ ਲੈ ਕੇ ਆਪਦੇ ਦਫ਼ਤਰ ਵੱਲ ਚਲਿਆ ਗਿਆ। ਦਫ਼ਤਰ 'ਚ ਬਹਿ ਕੇ ਸੋਚਦਾ ਵੀ ਕਿਉਂ ਨਾ ਇੱਕ ਵਾਰੀ ਹੋਰ ਕੋਸ਼ਿਸ਼ ਕਰਾਂ, ਚੈੱਕ ਤਾਂ ਮੇਰੇ ਕੋਲੇ ਹਾਫ ਮਿਲੀਅਨ ਦਾ ਹੈ ਹੀ ਆ, ਇੱਕ ਵਾਰੀ ਹੋਰ ਕੋਸ਼ਿਸ਼ ਕਰਦਾ ਨਵੇਂ ਇਨਵੈਸਟਰ ਲੱਭਣ ਦੀ, ਨਵੇਂ ਕਲਾਇੰਟ ਲੱਭਣ ਦੀ, ਹੋ ਸਕਦਾ ਕੋਈ ਡੀਲ ਸਿਰੇ ਚੜ੍ਹ ਜੇ। ਤਿਆਰੀ ਨਾਲ 3-4 ਦਿਨਾਂ ਦੀ ਤਿਆਰੀ ਤੋਂ ਬਾਅਦ 'ਚ ਉਹ ਨਵੇਂ ਇਨਵੈਸਟਰ ਲੱਭਣ ਜਾਂਦਾ, ਨਵੇਂ ਇਨਵੈਸਟਰਾਂ ਨੂੰ ਮਿਲਦਾ, ਕੁਛ ਕੁ ਡੀਲਾਂ ਸਿਰੇ ਚੜ੍ਹ ਜਾਂਦੀਆਂ, ਇੱਕ ਨਵਾਂ ਜਜ਼ਬਾ ਆ ਜਾਂਦਾ। ਇਹੀ ਸੋਚ ਕੇ ਉਹ ਅੱਗੇ ਵੱਧਦਾ ਰਹਿੰਦਾ ਵੀ ਜੇ ਕੁਛ 19-21 ਹੋਈ, ਮੇਰੇ ਕੋਲੇ ਹਾਫ ਮਿਲੀਅਨ ਦਾ ਚੈੱਕ ਹੈਗਾ, ਮੈਂ ਉਹ ਯੂਜ਼ ਕਰ ਲੂੰਗਾ, ਉਨੀ ਦੇਰ ਮੈਂ ਆਖਰੀ ਦਮ ਤੱਕ ਲੜਦਾ ਹਾਂ। ਕੁਛ ਮਹੀਨੇ ਲੰਘਦੇ ਆ, ਨਵੀਆਂ ਡੀਲਸ ਹੋਣੀਆਂ ਸ਼ੁਰੂ ਹੋ ਜਾਂਦੀਆਂ, ਪੈਸਾ ਆਉਣ ਲੱਗਦਾ, ਦੇਣਦਾਰੀਆਂ ਵੀ ਦਿੱਤੀਆਂ ਜਾਂਦੀਆਂ। ਹੋਇਆ ਕੀ ਵੀ ਬਿਜ਼ਨਸ ਫਿਰ ਰੁੜ ਪਿਆ, ਦੇਣਦਾਰੀਆਂ ਦਿੱਤੀਆਂ ਗਈਆਂ। 8-9 ਮਹੀਨਿਆਂ 'ਚ ਉਹਦਾ ਬਿਜ਼ਨਸ ਵਧੀਆ ਹੋ ਗਿਆ ਤੇ ਉਡੀਕਣ ਲੱਗਿਆ ਵੀ ਉਹ ਦਿਨ ਕਦੋਂ ਆਵੇ, ਇੱਕ ਸਾਲ ਬਾਅਦ ਮੈਂ ਉਹ ਬੰਦੇ ਨੂੰ ਫਿਰ ਮਿਲਣਾ। ਇੱਕ ਸਾਲ ਬਾਅਦ ਉਹ ਉਸੇ ਪਾਰਕ 'ਚ ਜਾਂਦਾ, ਉੱਥੇ ਉਹਨੂੰ ਉਹੀ ਬੰਦਾ ਮਿਲਦਾ। ਉਹਦਾ thank you ਕਰਨ ਹੀ ਵਾਲਾ ਸੀ ਚੈੱਕ ਕੱਢ ਕੇ, ਤੇ ਇੰਨੇ ਨੂੰ ਨਰਸ ਭੱਜੀ ਆਉਂਦੀ ਐਂਬੂਲੈਂਸ 'ਚ ਉਤਰ ਕੇ, ਕਹਿ ਰਹੀ ਉਹ ਇਹ ਇੱਥੇ ਆ ਗਿਆ। ਕਹਿੰਦੀ ਸੋ ਸੌਰੀ ਜੇ ਤੈਨੂੰ ਵੀ ਇਹਨੇ ਤੰਗ ਕੀਤਾ। ਕਹਿੰਦੀ ਥੋੜ੍ਹਾ ਮੈਂਟਲੀ ਅਪਸੈਟ ਆ ਤੇ ਲੋਕਾਂ ਨੂੰ ਦੱਸਦਾ ਫਿਰਦਾ ਕਿ ਮੈਂ ਜੌਨ ਰੌਕਫੈਲਰ ਹਾਂ।
ਤੇ ਬਿਜ਼ਨਸਮੈਨ ਨੂੰ ਝਟਕਾ ਲੱਗ ਚੁੱਕਿਆ ਸੀ। ਉਹ ਕਹਿ ਰਿਹਾ, ਮੈਂ ਸਾਰਾ ਟਾਈਮ ਇਹੀ ਸੋਚਦਾ ਰਿਹਾ ਵੀ ਹਾਫ ਮਿਲੀਅਨ ਦਾ ਚੈੱਕ ਤਾਂ ਮੇਰੇ ਡਰੋਅ 'ਚ ਪਿਆ ਤੇ ਮੈਂ ਐਡੀਆਂ ਐਡੀਆਂ ਡੀਲਸ ਕਰਤੀਆਂ ਇੱਕ ਫੇਕ ਚੈੱਕ ਦੇ ਸਿਰ ਦੇ ਉੱਤੇ। ਫਿਰ ਉਹ ਦੁਬਾਰਾ ਸੋਚਣ ਲਈ ਮਜਬੂਰ ਹੋ ਜਾਂਦਾ ਵੀ ਮੈਂ ਫੇਕ ਚੈੱਕ ਦੇ ਸਿਰ 'ਤੇ ਨਹੀਂ ਕੀਤੀਆਂ, ਬਸ ਮੇਰੇ 'ਚ ਕੌਨਫੀਡੈਂਸ ਆ ਗਿਆ ਸੀ ਵੀ ਮੇਰੇ ਸਿਰ ਦੇ ਉੱਤੇ ਆ ਹਾਫ ਮਿਲੀਅਨ ਦਾ ਹੱਥ ਤਾਂ ਹੈਗਾ ਹੀ ਹੈ, ਕਿਸੇ ਨੇ ਮੈਨੂੰ ਸਪੋਰਟ ਕਰ ਦਿੱਤੀ ਸੀ ਤੇ ਕੌਨਫੀਡੈਂਸ ਮੇਰੇ 'ਚ ਦੁਬਾਰਾ ਆ ਗਿਆ ਸੀ। ਕੌਨਫੀਡੈਂਸ ਦੇ ਬਦਲੇ 'ਚ ਦੁਬਾਰਾ ਡੀਲਸ ਹੋਣੀਆਂ ਸ਼ੁਰੂ ਹੋਈਆਂ ਨੇ, ਨਾ ਕਿ ਹਾਫ ਮਿਲੀਅਨ ਦੇ ਚੈੱਕ ਨੇ ਕੁਛ ਕੀਤਾ। ਬਸ ਇੰਨੀ ਕੁ ਹੱਲਾਸ਼ੇਰੀ ਚਾਹੀਦੀ ਹੁੰਦੀ ਹੈ ਹਰ ਇੱਕ ਇਨਸਾਨ ਨੂੰ ਜਦੋਂ ਉਹ ਡੁੱਬ ਰਿਹਾ ਹੁੰਦਾ। ਕਰਨ ਦੀ ਲੋੜ ਹੈ ਨਾ ਸਾਨੂੰ ਆਪਣੇ ਦੋਸਤਾਂ ਨਾਲ ਜਾਂ ਭੈਣ ਭਰਾਵਾਂ ਨਾਲ, ਆਪਣੇ ਬੱਚਿਆਂ ਨਾਲ ਮੋਢੇ 'ਤੇ ਹੱਥ ਧਰਨ ਦੀ ਲੋੜ ਹੈ ਕਿ ਮੈਂ ਹੈਗਾ, ਤੂੰ ਜੋ ਵੀ ਫੈਸਲੇ ਲੈਣੇ ਆ ਲੈ, ਖੁੱਲ੍ਹ ਕੇ ਕੰਮ ਕਰ। ਫਿਰ ਦੇਖੋ ਉੱਡਦੇ, ਜਦੋਂ ਇੰਨਾ ਸਹਾਰਾ ਮਿਲ ਜਾਂਦਾ ਨਾ ਕਿਸੇ ਆਪਣੇ ਦਾ, ਤੇ ਸਕਸੈਸ ਹੋਣਾ ਲਾਜ਼ਮੀ ਬਣ ਜਾਂਦਾ। ਮੈਨੂੰ ਇਹ ਕਹਾਣੀ ਬਹੁਤ ਪਿਆਰੀ ਲੱਗੀ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਦੱਸਿਓ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜਸਵੀਰ ਕੌਰ ਤੇ ਤੁਸੀਂ ਵੇਖ ਰਹੇ ਹੋ Jdhaliwal Talks. ਜੇ ਤੁਹਾਨੂੰ ਮੇਰੀ ਸਟੋਰੀਜ਼ ਚੰਗੀਆਂ ਲੱਗਦੀਆਂ ਨੇ ਤਾਂ ਤੁਸੀਂ Jdhaliwal Talks ਨੂੰ ਫੋਲੋ ਕਰ ਸਕਦੇ ਹੋ YouTube, Instagram, TikTok ਤੇ Facebook ਤੇ, ਹਰ ਐਤਵਾਰ ਇੱਕ ਨਵੀਂ ਸਟੋਰੀ ਸੁਣਨ ਲਈ। ਆਪਾਂ ਮਿਲਦੇ ਹਾਂ ਅਗਲੇ ਹਫਤੇ ਇੱਕ ਨਵੀਂ ਕਹਾਣੀ ਨਾਲ।